Hello friends, welcome back my channel. ਤੇ ਅੱਜ ਮੈਂ ਅਰਲੀ ਮਾਰਨਿੰਗ ਹੀ ਬਣਾ ਰਹੀ ਸੀਗੀ ਆਪਣੇ ਬੇਟੇ ਲਈ ਸਬਜ਼ੀ, ਕਿਉਂਕਿ ਉਹਨੇ ਸਕੂਲ ਜਾਣਾ ਸੀਗਾ। ਬਟ ਬੱਚਿਆਂ ਦੇ ਨਖਰੇ ਇੰਨੇ ਹੁੰਦੇ ਨੇ ਕਿ ਮੰਮਾ, ਮੈਨੂੰ ਇਹ ਸਬਜ਼ੀ ਨਹੀਂ ਪਸੰਦ, ਮੈਂ ਇਹ ਨਹੀਂ ਖਾਣਾ ਹੈਗਾ। ਤਾਂ ਇਸੇ ਕਰਕੇ ਮੈਂ ਘਰ ਦੇ ਵਿੱਚ ਸਬਜ਼ੀ ਪਈਆਂ ਹੋਣ ਦੇ ਬਾਵਜੂਦ ਵੀ ਬੇਟੇ ਲਈ ਇੱਥੇ ਪਿਆਜ਼ ਦੀ ਸਬਜ਼ੀ ਬਣਾ ਰਹੀ ਸੀ, ਕਿਉਂਕਿ ਬੇਟੇ ਨੂੰ ਨੂਣ ਮਿਰਚ ਘੱਟ ਹੀ ਪਸੰਦ ਆਉਂਦਾ ਆ। ਤੇ ਹਲਕੀ ਜਿਹੀ ਇੱਥੇ ਮੈਂ ਨਮਕ ਮਿਰਚ ਹੀ ਐਡ ਕਰੀ ਸੀਗੀ। ਪਿਆਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਰੋਸਟ ਕਰ ਲਿਆ ਸੀ, ਉੱਪਰੋਂ ਦੀ ਟਮਾਟਰ ਪਾ ਕੇ ਫਿਰ ਇਹਦੇ ਵਿੱਚ ਨਮਕ, ਹਲਦੀ, ਮਿਰਚ ਐਡ ਕਰਤੀ ਸੀਗੀ ਤੇ ਸਿੰਪਲ ਜਿਹਾ ਇੱਕ ਤੜਕਾ ਮਾਰ ਕੇ ਇਹਦੀ ਸਬਜ਼ੀ ਬਣਾਈ ਸੀਗੀ। ਤੇ ਬਹੁਤੀ ਸਪਾਈਸੀ ਵੀ ਨਹੀਂ ਬਣਾਈ ਸੀਗੀ, ਕਿਉਂਕਿ ਬੱਚੇ ਇੰਨੀ ਮਿਰਚ ਵਾਲੀ ਸਬਜ਼ੀ ਨਹੀਂ ਖਾ ਸਕਦੇ। ਤੇ ਇਸ ਤੋਂ ਬਾਅਦ ਆਪਾਂ ਨੇ ਬੇਟੇ ਲਈ ਦੋ ਰੋਟੀਆਂ ਬਣਾਈਆਂ ਸੀਗੀਆਂ ਤੇ ਆਪਾਂ ਪਰੌਂਠੇ ਨਹੀਂ ਦਿੱਤੇ ਸੀ ਅੱਜ, ਅੱਜ ਸਿੰਪਲ ਰੋਟੀ ਦਿੱਤੀ ਸੀਗੀ। ਤੇ ਬੇਟੇ ਦਾ ਲੰਚ ਬਾਕਸ ਤਿਆਰ ਕਰਤਾ ਸੀਗਾ। ਬੱਚੇ ਨਖਰੇ ਬਹੁਤ ਕਰਦੇ ਨੇ ਸਬਜ਼ੀ ਖਾਣ ਲੱਗੇ। ਕੋਈ ਵੀ ਸਬਜ਼ੀ ਘਰ ਦੇ ਵਿੱਚ ਬਣਾ ਲਓ, ਪਰ ਪਸੰਦ ਹੀ ਨਹੀਂ ਆਉਂਦੀ ਹੈਗੀ ਬੱਚਿਆਂ ਨੂੰ। ਇੱਧਰ ਆਪਣੀ ਸਬਜ਼ੀ ਤਿਆਰ ਹੋ ਗਈ ਸੀ ਤੇ ਲੰਚ ਬਾਕਸ ਵਿੱਚ ਆਪਾਂ ਐਡ ਕਰਤੀ ਸੀਗੀ। ਤੇ ਪਿਆਰ ਦੇਣ ਲਈ ਇੱਦਾਂ ਹੀ thank you. ਬਣੇ ਰਹੋ ਚੈਨਲ ਦੇ ਨਾਲ। Thank you so much.